ਮੇਰਾ ਸ਼ੁਰੂ ਤੋਂ ਹੀ ਨੌਕਰੀ ਕਰਨ ਦਾ ਸੁਪਨਾ ਸੀ, ਇਸੇ ਕਰਕੇ ਬਸ ਮੇਰੀ ਪੜ੍ਹਾਈ 'ਚ ਬੜੀ ਰੁਚੀ ਸੀ। ਮੈਂ ਬਹੁਤ ਧਿਆਨ ਨਾਲ ਪੜ੍ਹਾਈ ਕਰਦਾ ਸੀ। ਮੇਰੇ ਘਰ 'ਚ ਮੇਰੇ ਤੋਂ ਇਲਾਵਾ ਮੇਰੇ ਮੰਮੀ ਡੈਡੀ ਸੀ ਅਤੇ ਇੱਕ ਮੇਰਾ ਭਰਾ ਸੀ। ਅਤੇ ਮੰਮੀ ਡੈਡੀ ਮੈਨੂੰ ਹਮੇਸ਼ਾ ਕਹਿੰਦੇ ਸੀ ਕਿ ਆਪਣੇ ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਤੈਨੂੰ ਜ਼ਿਆਦਾ ਨੌਕਰੀ ਬਾਰੇ ਸੋਚਣ ਦੀ ਲੋੜ ਨਹੀਂ ਆ, ਚੱਲ ਜੇ ਮਿਲ ਜੂ ਤਾਂ ਵੀ ਵਧੀਆ, ਨਹੀਂ ਮਿਲੂ ਤਾਂ ਵੀ ਵਧੀਆ। ਪਰ ਮੇਰਾ ਸੁਪਨਾ ਨੌਕਰੀ ਕਰਨ ਦਾ ਹੀ ਸੀ। ਮੈਂ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਚਾਹੁੰਦਾ ਸੀ। ਮੈਂ ਪੜ੍ਹਾਈ ਕਰਨ ਤੋਂ ਬਾਅਦ ਪ੍ਰਾਈਵੇਟ ਨੌਕਰੀ ਕਰਨ ਲੱਗ ਪਿਆ ਸੀ। ਮੈਂ ਸਰਕਾਰੀ ਨੌਕਰੀ ਲਈ ਵੀ ਟਰਾਈ ਕਰਦਾ ਰਹਿੰਦਾ ਸੀ। ਥੋੜ੍ਹਾ ਟਾਈਮ ਮੈਨੂੰ ਪ੍ਰਾਈਵੇਟ ਨੌਕਰੀ ਕਰਨ ਤੋਂ ਬਾਅਦ ਸਰਕਾਰੀ ਨੌਕਰੀ ਮਿਲ ਗਈ ਸੀ। ਮੇਰੀ ਪੋਸਟ ਸ਼ਹਿਰ ਵਿੱਚ ਨਿਕਲੀ ਸੀ, ਜੋ ਸਾਡੇ ਪਿੰਡ ਤੋਂ ਥੋੜ੍ਹਾ ਦੂਰ ਸੀ। ਇਸ ਕਰਕੇ ਹੁਣ ਮੈਨੂੰ ਸ਼ਹਿਰ ਵਿੱਚ ਰਹਿ ਕੇ ਉੱਥੇ ਹੀ ਨੌਕਰੀ ਕਰਨੀ ਪੈਣੀ ਸੀ। ਘਰ ਛੱਡਣਾ ਥੋੜ੍ਹਾ ਔਖਾ ਲੱਗ ਰਿਹਾ ਸੀ, ਕਿਉਂਕਿ ਮੈਂ ਕਦੇ ਪਹਿਲਾਂ ਘਰ ਛੱਡ ਕੇ ਕਿਤੇ ਰਿਹਾ ਨਹੀਂ ਸੀ। ਪਰ ਹੁਣ ਮਜਬੂਰੀ ਸੀ, ਨੌਕਰੀ ਵੀ ਤਾਂ ਕਰਨੀ ਸੀ। ਇਸ ਕਰਕੇ ਮੈਂ ਸ਼ਹਿਰ ਵਿੱਚ ਰਹਿਣ ਲੱਗ ਗਿਆ ਸੀ। ਸ਼ਹਿਰ ਵਿੱਚ ਮੈਨੂੰ ਇੱਕ ਛੋਟਾ ਜਿਹਾ ਘਰ ਮਿਲ ਗਿਆ ਸੀ। ਮੈਂ ਕਿਸੇ ਦੇ ਘਰ ਵਿੱਚ ਰਹਿੰਦਾ ਸੀ ਜਿਨ੍ਹਾਂ ਦਾ ਉੱਪਰਲਾ ਪੋਰਸ਼ਨ ਖਾਲੀ ਸੀ। ਉਹ ਫੈਮਿਲੀ ਥੱਲੇ ਰਹਿੰਦੀ ਸੀ। ਉਹਨਾਂ ਨੇ ਮੈਨੂੰ ਉੱਪਰਲਾ ਪੋਰਸ਼ਨ ਕਿਰਾਏ 'ਤੇ ਦੇ ਦਿੱਤਾ ਸੀ, ਜਿੱਥੇ ਮੈਂ ਬਹੁਤ ਮਜ਼ੇ ਨਾਲ ਰਹਿੰਦਾ ਸੀ। ਜਿਨ੍ਹਾਂ ਦੇ ਘਰ ਮੈਂ ਰਹਿਣ ਲੱਗਿਆ ਸੀ, ਉਹਨਾਂ ਦੇ ਇੱਕ ਮੁੰਡਾ ਇੱਕ ਕੁੜੀ ਸੀ ਅਤੇ ਉਹਦੇ ਮੰਮੀ ਡੈਡੀ ਸੀ। ਉਹ ਵੀ ਚਾਰ ਜਣੇ ਫੈਮਿਲੀ ਵਿੱਚ ਸੀ। ਉਹ ਆਂਟੀ ਮੇਰਾ ਬੜਾ ਮੋਹ ਕਰਦੀ ਸੀ। ਉਹਨਾਂ ਦੇ ਘਰ ਇੱਕ ਕੁੜੀ ਸੀ ਜੋ ਬਹੁਤ ਜ਼ਿਆਦਾ ਸੋਹਣੀ ਸੀ। ਮੈਂ ਹਮੇਸ਼ਾ ਉਹ ਕੁੜੀ ਨੂੰ ਵੇਖਦਾ ਰਹਿੰਦਾ ਸੀ। ਮੈਂ ਉਹਨੂੰ ਚੋਰੀ-ਚੋਰੀ ਵੇਖਦਾ ਸੀ ਕਿ ਕਿਤੇ ਉਹ ਕੁੜੀ ਨੂੰ ਨਾ ਪਤਾ ਲੱਗ ਜਾਵੇ। ਉਹ ਕੁੜੀ ਕਿਸੇ ਕਾਲਜ 'ਚ ਪੜ੍ਹਦੀ ਸੀ। ਉਹਦਾ ਭਰਾ ਕੰਮ 'ਤੇ ਲੱਗਿਆ ਹੋਇਆ ਸੀ। ਮੈਂ ਉਹਦੇ ਘਰਦਿਆਂ ਤੋਂ ਵੀ ਡਰਦਾ ਰਹਿੰਦਾ ਸੀ ਅਤੇ ਉਹਨੂੰ ਚੋਰੀ-ਚੋਰੀ ਵੇਖਦਾ ਵੀ ਰਹਿੰਦਾ ਸੀ। ਉਹ ਕੁੜੀ ਮੇਰੇ ਨਾਲੋਂ ਛੋਟੀ ਉਮਰ ਦੀ ਲੱਗਦੀ ਸੀ। ਕਈ ਵਾਰ ਮੈਂ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਸੰਗ ਜਾਂਦਾ ਸੀ। ਇੱਕ ਦਿਨ ਆਂਟੀ ਨੇ ਮੈਨੂੰ ਥੱਲੇ ਆਵਾਜ਼ ਮਾਰੀ। ਉਹ ਮੈਨੂੰ ਕਹਿਣ ਲੱਗੀ ਕਿ ਅਸੀਂ ਆਲੂ ਵਾਲੇ ਪਕੌੜੇ ਬਣਾ ਰਹੇ ਹਾਂ, ਤੂੰ ਵੀ ਆ ਕੇ ਪਕੌੜੇ ਖਾ ਲਾ। ਮੈਂ ਕਿਹਾ, ਨਹੀਂ ਨਹੀਂ ਆਂਟੀ। ਉਹ ਕਹਿਣ ਲੱਗੀ, ਕੋਈ ਗੱਲ ਨਹੀਂ, ਤੂੰ ਵੀ ਤਾਂ ਸਾਡਾ ਘਰ ਦਾ ਹੀ ਮੁੰਡਾ, ਤੂੰ ਆ ਜਾ ਖਾ ਲਾ। ਆਂਟੀ ਦੇ ਜ਼ਿਆਦਾ ਫੋਰਸ ਕਰਨ 'ਤੇ ਮੈਂ ਥੱਲੇ ਆ ਗਿਆ ਅਤੇ ਮੈਂ ਪਕੌੜੇ ਖਾਣ ਲੱਗਾ। ਮੈਂ ਵੇਖਿਆ ਕਿ ਉਹ ਕੁੜੀ ਜਿਸ ਦਾ ਨਾਮ ਸਿਮਰ ਸੀ, ਉਹ ਇਕੱਲੀ ਹੀ ਬੈਠ ਕੇ ਪਕੌੜੇ ਖਾ ਰਹੀ ਸੀ ਅਤੇ ਉਹਦੀ ਮੰਮੀ ਰਸੋਈ ਵਿੱਚ ਪਕੌੜੇ ਬਣਾ ਰਹੀ ਸੀ। ਉਹਨਾਂ ਦੋਵਾਂ ਤੋਂ ਇਲਾਵਾ ਘਰ ਵਿੱਚ ਤੀਜਾ ਕੋਈ ਨਹੀਂ ਸੀ। ਮੈਂ ਸੋਚ ਰਿਹਾ ਸੀ ਕਿ ਅੱਜ ਮੈਂ ਸਿਮਰ ਨਾਲ ਦੋ ਚਾਰ ਗੱਲਾਂ ਕਰਾਂਗਾ, ਪਰ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਹੋ ਰਹੀ ਸੀ। ਜਦੋਂ ਮੈਂ ਜਾ ਕੇ ਉਹਨਾਂ ਕੋਲ ਬੈਠ ਗਿਆ ਤਾਂ ਆਂਟੀ ਨੇ ਮੈਨੂੰ ਗਰਮ ਪਕੌੜੇ ਲਿਆ ਕੇ ਦਿੱਤੇ। ਮੈਂ ਵੀ ਪਕੌੜੇ ਖਾ ਰਿਹਾ ਸੀ ਅਤੇ ਬਾਰ-ਬਾਰ ਸਿਮਰ ਵੱਲ ਵੇਖ ਰਿਹਾ ਸੀ। ਸਿਮਰ ਵੀ ਇਸ ਗੱਲ ਨੂੰ ਨੋਟ ਕਰ ਰਹੀ ਸੀ। ਸਿਮਰ ਦਾ ਰੰਗ ਬਹੁਤ ਜ਼ਿਆਦਾ ਗੋਰਾ ਸੀ। ਮੈਂ ਉਹਦੀ ਖੂਬਸੂਰਤੀ ਨੂੰ ਵੇਖੀ ਜਾ ਰਿਹਾ ਸੀ। ਮੈਂ ਆਂਟੀ ਨੂੰ ਕਿਹਾ ਕਿ ਪਕੌੜੇ ਬੜੇ ਟੇਸਟੀ ਬਣੇ ਆ। ਸਿਮਰ ਹੱਸਣ ਲੱਗ ਪਈ। ਸਿਮਰ ਮੈਨੂੰ ਕਹਿਣ ਲੱਗੀ ਕਿ ਤੁਸੀਂ ਤਾਂ ਇੱਦਾਂ ਪਕੌੜੇ ਖਾਧੇ ਆ ਜਿਵੇਂ ਤੁਸੀਂ ਪਹਿਲਾਂ ਕਦੇ ਪਕੌੜੇ ਖਾਧੇ ਹੀ ਨਾ ਹੋਣ। ਉਹਦਾ ਮੇਰੇ ਨਾਲ ਹੱਸ ਕੇ ਗੱਲ ਕਰਨਾ ਮੇਰਾ ਮਨ ਮੋਹ ਕੇ ਲੈ ਗਿਆ। ਮੈਂ ਕਿਹਾ, ਨਹੀਂ ਨਹੀਂ, ਖਾਧੇ ਤਾਂ ਬਹੁਤ ਆ, ਪਰ ਆਂਟੀ ਦੇ ਬਣਾਏ ਪਕੌੜਿਆਂ ਵਰਗੇ ਪਕੌੜੇ ਬਹੁਤ ਟਾਈਮ ਬਾਅਦ ਖਾਧੇ ਆ।
ਇਸ ਤਰ੍ਹਾਂ ਦੇ ਪਕੌੜੇ ਮੇਰੀ ਮੰਮੀ ਬਣਾਉਂਦੀ ਹੁੰਦੀ ਸੀ। ਹੁਣ ਤਾਂ ਘਰ ਗਏ ਨੂੰ ਵੀ ਕਿੰਨਾ ਟਾਈਮ ਹੋ ਗਿਆ। ਜਦੋਂ ਵੀ ਮੈਂ ਉੱਥੋਂ ਆਉਣਾ, ਮੰਮੀ ਬੜਾ ਕੁਝ ਬਣਾ ਕੇ ਦਿੰਦੀ ਆ। ਸਿਮਰ ਦੀ ਮੰਮੀ ਕਹਿਣ ਲੱਗੀ, ਫਿਰ ਮਾਂ ਤਾਂ ਮਾਂ ਹੁੰਦੀ ਆ। ਇਸ ਤਰ੍ਹਾਂ ਉਹਨਾਂ ਦੇ ਘਰ ਸਾਡੀਆਂ ਗੱਲਾਂ ਬਾਤਾਂ ਚੱਲੀਆਂ ਤੇ ਮੈਨੂੰ ਸਿਮਰ ਨਾਲ ਗੱਲਾਂ ਕਰਨ ਵਿੱਚ ਬੜਾ ਮਜ਼ਾ ਆ ਰਿਹਾ ਸੀ। ਉਸ ਦਿਨ ਮੈਂ ਸਿਮਰ ਨਾਲ ਪਹਿਲੀ ਵਾਰ ਗੱਲਬਾਤ ਕੀਤੀ ਸੀ। ਮੈਨੂੰ ਉਹਦੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਿਆ ਤੇ ਮੈਂ ਸਿਮਰ ਦੀ ਪੜ੍ਹਾਈ ਬਾਰੇ ਪੁੱਛਣ ਲੱਗਾ ਤਾਂ ਸਿਮਰ ਨੇ ਮੇਰੇ ਨਾਲ ਬਹੁਤ ਵਧੀਆ ਗੱਲਾਂ ਕੀਤੀਆਂ। ਉਹਨੇ ਮੈਨੂੰ ਆਪਣੀ ਪੜ੍ਹਾਈ ਬਾਰੇ ਸਾਰਾ ਕੁਝ ਦੱਸਿਆ। ਹੁਣ ਅਸੀਂ ਇੱਕ ਦੂਜੇ ਨਾਲ ਆਮ ਹੀ ਬੋਲ ਲੈਂਦੇ ਸੀ। ਜਦੋਂ ਵੀ ਰਾਹ ਵਿੱਚੋਂ ਕਿਤੇ ਮੈਨੂੰ ਮਿਲਦੀ ਸੀ, ਕਈ ਵਾਰ ਤਾਂ ਉਹ ਮੈਨੂੰ ਖਾਣ ਲਈ ਵੀ ਸ਼ਹਿਰ ਵਿੱਚੋਂ ਕੁਝ ਨਾ ਕੁਝ ਲਿਆ ਕੇ ਦਿੰਦੀ ਸੀ। ਉਹਦਾ ਇਸ ਤਰ੍ਹਾਂ ਖਾਣ ਨੂੰ ਲਿਆ ਕੇ ਦੇਣਾ ਮੈਨੂੰ ਲੱਗਦਾ ਸੀ ਕਿ ਉਹ ਸ਼ਾਇਦ ਮੈਨੂੰ ਪਸੰਦ ਕਰਦੀ ਆ। ਪਤਾ ਨਹੀਂ ਹੁਣ ਇਹ ਮੇਰੇ ਦਿਲ ਦਾ ਵਹਿਮ ਸੀ ਜਾਂ ਉਹ ਸੱਚਮੁੱਚ ਮੈਨੂੰ ਪਸੰਦ ਕਰਦੀ ਸੀ, ਇਹ ਤਾਂ ਹੁਣ ਉਹੀ ਜਾਣਦੀ ਸੀ। ਅਸੀਂ ਦੋਵੇਂ ਕਈ ਵਾਰ ਇਕੱਠੇ ਬਾਹਰ ਕੌਫੀ ਪੀਣ ਵੀ ਚਲੇ ਜਾਂਦੇ ਸੀ, ਕਿਉਂਕਿ ਸ਼ਹਿਰ ਵਿੱਚ ਰਹਿੰਦੇ ਸੀ, ਉੱਥੋਂ ਕੌਫੀ ਸ਼ਾਪ ਕਾਫੀ ਨੇੜੇ ਸੀ। ਸਿਮਰ ਮੈਨੂੰ ਦੱਸਦੀ ਸੀ ਕਿ ਸਾਡੇ ਇੱਥੇ ਗੋਲ ਗੱਪੇ ਬੜੇ ਮਸ਼ਹੂਰ ਨੇ, ਉਹ ਕਈ ਵਾਰ ਮੈਨੂੰ ਲਿਆ ਕੇ ਦਿੰਦੀ ਸੀ। ਮੈਨੂੰ ਉਹਨਾਂ ਦੇ ਘਰ ਰਹਿਣਾ ਬੜਾ ਵਧੀਆ ਲੱਗਦਾ ਸੀ, ਬਿਲਕੁਲ ਆਪਣੇ ਘਰ ਵਰਗਾ ਮਾਹੌਲ ਲੱਗਦਾ ਸੀ, ਜਿਸ ਕਰਕੇ ਮੈਂ ਉਹਨਾਂ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ ਤੇ ਉਹਨਾਂ ਨਾਲ ਮੇਰੀ ਕਾਫੀ ਸਾਂਝ ਬਣ ਗਈ ਸੀ। ਇੱਕ ਦਿਨ ਸਿਮਰ ਲੌਬੀ ਵਿੱਚ ਬੈਠੀ ਸੀ। ਮੈਂ ਜੌਬ ਤੋਂ ਵਾਪਿਸ ਆਇਆ ਤਾਂ ਮੈਂ ਦੇਖਿਆ ਉਹ ਇਕੱਲੀ ਉੱਥੇ ਬੈਠੀ ਆਪਣੇ ਫੋਨ 'ਤੇ ਗੇਮ ਖੇਡ ਰਹੀ ਸੀ। ਜਦੋਂ ਮੈਂ ਉੱਪਰ ਜਾਣ ਲੱਗਾ ਤਾਂ ਸਿਮਰ ਮੇਰੇ ਵੱਲ ਦੇਖਣ ਲੱਗੀ ਤੇ ਕਹਿਣ ਲੱਗੀ, ਆਜੋ ਸਰ, ਚਾਹ ਪੀ ਲਓ। ਮੈਂ ਕਿਹਾ, ਬਸ ਉੱਪਰ ਜਾ ਕੇ ਬਣਾਉਂਦੇ ਹਾਂ। ਤਾਂ ਸਿਮਰ ਚੁੱਪ ਹੋ ਗਈ। ਮੈਂ ਉੱਪਰ ਜਾ ਕੇ ਕੱਪੜੇ ਬਦਲੇ ਤੇ ਫਿਰ ਮੈਂ ਸੋਚਿਆ ਕਿ ਕਿਤੇ ਸਿਮਰ ਨੂੰ ਬੁਰਾ ਹੀ ਨਾ ਲੱਗ ਜਾਵੇ। ਮੈਂ ਸੋਚਿਆ ਚੱਲ ਉਹਨਾਂ ਕੋਲ ਹੀ ਥੱਲੇ ਚਾਹ ਪੀ ਆਉਣਾ ਆ। ਪਰ ਜਦੋਂ ਮੈਂ ਥੱਲੇ ਗਿਆ ਤਾਂ ਮੈਂ ਦੇਖਿਆ ਸਿਮਰ ਉੱਥੇ ਨਹੀਂ ਸੀ। ਮੈਂ ਉਹਨੂੰ ਆਵਾਜ਼ ਵੀ ਦਿੱਤੀ ਤੇ ਪਤਾ ਲੱਗਾ ਕਿ ਸਿਮਰ ਰੂਮ ਵਿੱਚ ਸੀ। ਸਿਮਰ ਤੋਂ ਇਲਾਵਾ ਘਰ ਵਿੱਚ ਹੋਰ ਕੋਈ ਨਹੀਂ ਸੀ। ਜਦੋਂ ਮੈਂ ਸਿਮਰ ਦੇ ਰੂਮ 'ਚ ਗਿਆ ਤਾਂ ਮੈਂ ਵੇਖਿਆ ਕਿ ਉਹਨੇ ਬੜੇ ਸ਼ਾਰਟ ਕੱਪੜੇ ਪਾ ਰੱਖੇ ਸੀ ਤੇ ਉਹ ਆਪਣੇ ਰੂਮ 'ਚ ਬੈਠ ਕੇ ਕੰਪਿਊਟਰ 'ਤੇ ਗਾਣੇ ਸੁਣ ਰਹੀ ਸੀ। ਮੈਂ ਸਿਮਰ ਨੂੰ ਕਿਹਾ ਕਿ ਮੈਂ ਅੰਦਰ ਆ ਸਕਦਾ? ਉਹ ਕਹਿਣ ਲੱਗੀ, ਹਾਂਜੀ ਆਓ। ਮੈਂ ਸਿਮਰ ਕੋਲ ਅੰਦਰ ਬੈਠ ਗਿਆ। ਮੈਨੂੰ ਲੱਗਾ ਜਿਵੇਂ ਸਿਮਰ ਨੇ ਡਰਿੰਕ ਕੀਤੀ ਹੋਵੇ, ਕਿਉਂਕਿ ਜਦੋਂ ਉਹ ਬੋਲ ਰਹੀ ਸੀ ਤਾਂ ਉਹਦੇ ਮੂੰਹ 'ਚੋਂ ਸ਼ਰਾਬ ਦੀ ਸਮੈਲ ਆ ਰਹੀ ਸੀ ਤੇ ਉਹਦੇ ਬੋਲਣ ਦਾ ਢੰਗ ਵੀ ਕੁਝ ਅਲੱਗ ਜਿਹਾ ਸੀ। ਮੈਂ ਪਹਿਲਾਂ ਤਾਂ ਦੇਖੀ ਗਿਆ, ਪਰ ਥੋੜ੍ਹੇ ਟਾਈਮ ਬਾਅਦ ਮੈਂ ਸਿਮਰ ਨੂੰ ਪੁੱਛ ਹੀ ਲਿਆ ਕਿ ਤੁਸੀਂ ਚਾਹ ਪੀਣ ਲਈ ਕਹਿ ਰਹੇ ਸੀ, ਤਾਂ ਉਹ ਹੱਸਣ ਲੱਗ ਪਈ ਤੇ ਕਹਿਣ ਲੱਗੀ ਕਿ ਚਾਹ ਦਾ ਕੀ ਪੀਣਾ ਆ, ਤੁਸੀਂ ਸ਼ਰਾਬ ਪੀਓ। ਮੈਂ ਉੱਥੇ ਬੈਠੀ ਵੀ ਇਹੀ ਪੀ ਰਹੀ ਸੀ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ। ਮੈਂ ਸਿਮਰ ਨੂੰ ਕਿਹਾ ਕਿ ਤੁਸੀਂ ਸ਼ਰਾਬ ਪੀਂਦੇ ਹੋ? ਸਿਮਰ ਕਹਿਣ ਲੱਗੀ, ਮੈਂ ਕਦੇ-ਕਦੇ ਸ਼ਰਾਬ ਪੀ ਲੈਂਦੀ ਹਾਂ। ਮੈਨੂੰ ਇਸ ਗੱਲ ਦੀ ਹੈਰਾਨੀ ਜਿਹੀ ਲੱਗ ਗਈ, ਕਿਉਂਕਿ ਮੈਂ ਉਹਨੂੰ ਕੁਝ ਜ਼ਿਆਦਾ ਹੀ ਕੁੜੀ ਸ਼ਰੀਫ ਸਮਝਦਾ ਸੀ, ਪਰ ਉਹ ਬਿਲਕੁਲ ਅਲੱਗ ਨਿਕਲੀ। ਸਿਮਰ ਨੇ ਮੇਰੇ ਲਈ ਇੱਕ ਪੈਗ ਬਣਾ ਦਿੱਤਾ। ਮੈਂ ਵੀ ਕਦੇ-ਕਦੇ ਪੈਗ ਲਗਾ ਲੈਂਦਾ ਸੀ, ਪਰ ਮੈਂ ਉਹਦੇ ਸਾਹਮਣੇ ਨਹੀਂ ਪੀ ਰਿਹਾ ਸੀ। ਸਿਮਰ ਮੈਨੂੰ ਬਾਰ-ਬਾਰ ਕਹਿ ਰਹੀ ਸੀ ਕਿ ਪੀ ਲਵੋ। ਪਹਿਲਾਂ ਤਾਂ ਮੈਂ ਸ਼ਰਾਬ ਪੀਣ 'ਚ ਝਿਜਕ ਰਿਹਾ ਸੀ, ਪਰ ਫਿਰ ਮੈਂ ਉਹਦੇ ਬਾਰ-ਬਾਰ ਕਹਿਣ 'ਤੇ ਪੀ ਲਈ ਤੇ ਪੈਗ ਲਾਉਣ ਤੋਂ ਬਾਅਦ ਮੈਨੂੰ ਸਿਮਰ ਹੋਰ ਵੀ ਸੋਹਣੀ ਲੱਗਣ ਲੱਗ ਗਈ।
ਉੱਧਰ ਬਾਰਿਸ਼ ਦਾ ਮੌਸਮ ਸੀ। ਸਿਮਰ ਦੇ ਘਰ ਕੋਈ ਨਹੀਂ ਸੀ। ਸਿਮਰ ਨੂੰ ਨਸ਼ਾ ਜਿਹਾ ਚੜ੍ਹ ਗਿਆ, ਉਹ ਮੇਰੇ ਹੋਰ ਨਜ਼ਦੀਕ ਆਉਣ ਲੱਗੀ। ਮੈਂ ਉਹਨੂੰ ਬਾਰ-ਬਾਰ ਪਰੇ ਕਰ ਰਿਹਾ ਸੀ, ਪਰ ਉਹ ਬਾਰ-ਬਾਰ ਮੇਰੇ ਕੋਲ ਆ ਰਹੀ ਸੀ। ਉਹ ਮੈਨੂੰ ਕਹਿ ਰਹੀ ਸੀ ਕਿ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਓ। ਮੈਨੂੰ ਬੜਾ ਡਰ ਲੱਗ ਰਿਹਾ ਸੀ ਕਿ ਕਿਤੇ ਕੋਈ ਆ ਨਾ ਜਾਵੇ, ਪਰ ਉਹ ਪਰੇ ਨਹੀਂ ਹਟ ਰਹੀ ਸੀ। ਉਹ ਵਾਰ-ਵਾਰ ਮੇਰੇ ਨਾਲ ਲੱਗ ਰਹੀ ਸੀ, ਜਿਸ ਨਾਲ ਮੇਰਾ ਮਨ ਵੀ ਕਰਨ ਲੱਗ ਗਿਆ ਸੀ ਕਿ ਮੈਂ ਉਹਦੇ ਨਾਲ ਲੱਗ ਜਾਵਾਂ। ਅਸੀਂ ਦੋਵੇਂ ਨਸ਼ੇ ਵਿੱਚ ਆ ਗਏ। ਮੈਂ ਸਿਮਰ ਨੂੰ ਕਿਹਾ ਕਿ ਤੇਰੇ ਘਰ ਦੇ ਤਾਂ ਨਹੀਂ ਆ ਜਾਣਗੇ? ਸਿਮਰ ਕਹਿਣ ਲੱਗੀ ਕਿ ਉਹ ਤਾਂ ਰਾਤ ਤੱਕ ਵਾਪਸ ਆਉਣਗੇ। ਇੱਦਾਂ ਲੱਗ ਰਿਹਾ ਸੀ ਜਿਵੇਂ ਸਿਮਰ ਪਿਆਸੀ ਹੋਵੇ। ਉਹ ਬਾਰ-ਬਾਰ ਮੇਰੇ ਨਾਲ ਹੀ ਚਿੰਬੜ ਰਹੀ ਸੀ। ਮੈਂ ਕਈ ਵਾਰ ਉਹਨੂੰ ਪਰਾਂ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਨਹੀਂ ਹੋ ਰਹੀ ਸੀ। ਉਹ ਬਾਰ-ਬਾਰ ਮੈਨੂੰ ਚਿੰਬੜ ਰਹੀ ਸੀ। ਮੇਰਾ ਵੀ ਦਿਲ ਕਰਨ ਲੱਗ ਗਿਆ ਉਹਦੇ ਨਾਲ ਕੁਝ ਕਰਾਂ, ਕਿਉਂਕਿ ਹੁਣ ਮੈਂ ਵੀ ਆਪਣੇ ਜਜ਼ਬਾਤਾਂ ਨੂੰ ਜ਼ਿਆਦਾ ਟਾਈਮ ਕਾਬੂ ਨਹੀਂ ਰੱਖ ਸਕਦਾ ਸੀ। ਮੈਂ ਸਿਮਰ ਨੂੰ ਅੰਦਰ ਬੈੱਡਰੂਮ 'ਚ ਲੈ ਗਿਆ ਤੇ ਸਿਮਰ ਮੈਨੂੰ ਕਹਿ ਰਹੀ ਸੀ ਕਿ ਮੈਨੂੰ ਠੰਡ ਲੱਗ ਰਹੀ ਆ, ਕਿਉਂਕਿ ਬਾਹਰ ਬਾਰਿਸ਼ ਦਾ ਮੌਸਮ ਸੀ। ਮੈਂ ਸਿਮਰ ਨੂੰ ਕਿਹਾ ਕਿ ਤੂੰ ਮੋਟਾ ਕੰਬਲ ਲੈ ਕੇ ਆ। ਮੈਂ ਤੇ ਸਿਮਰ ਮੋਟੇ ਕੰਬਲ ਵਿੱਚ ਆ ਗਏ। ਅਸੀਂ ਦੋਵੇਂ ਇੱਕ ਦੂਜੇ ਨੂੰ ਨਿੱਘ ਦੇ ਰਹੇ ਸੀ। ਸਾਡੇ ਵਿੱਚ ਕਦੋਂ ਪਤੀ ਪਤਨੀ ਵਾਲਾ ਰਿਸ਼ਤਾ ਬਣ ਗਿਆ, ਮੈਨੂੰ ਪਤਾ ਹੀ ਨਹੀਂ ਲੱਗਾ। ਉਹ ਪਲ ਮੇਰੇ ਲਈ ਬੜੇ ਹਸੀਨ ਹੋ ਗਏ। ਸੋਚਿਆ ਨਹੀਂ ਸੀ ਕਿ ਸਾਡਾ ਰਿਸ਼ਤਾ ਕਦੇ ਇੱਥੇ ਤੱਕ ਵੀ ਚਲਾ ਜਾਊਗਾ, ਕਿਉਂਕਿ ਕਦੇ ਉਹ ਟਾਈਮ ਸੀ ਜਦੋਂ ਮੈਂ ਸਿਮਰ ਨੂੰ ਬੁਲਾਉਣ ਤੋਂ ਵੀ ਡਰਦਾ ਸੀ, ਪਰ ਅੱਜ ਅਸੀਂ ਦੋਵੇਂ ਇੱਕ ਹੋ ਗਏ ਸੀ। ਇਹ ਸਭ ਹੋਣ ਤੋਂ ਬਾਅਦ ਮੈਂ ਜਲਦੀ-ਜਲਦੀ ਉੱਪਰ ਚਲਾ ਗਿਆ। ਮੇਰਾ ਸਿਰ ਬੜਾ ਦੁਖ ਰਿਹਾ ਸੀ। ਮੈਂ ਰੋਟੀ ਵੀ ਨਹੀਂ ਬਣਾਈ ਤੇ ਉੱਦਾਂ ਹੀ ਸੌਂ ਗਿਆ। ਜਦੋਂ ਸਵੇਰ ਨੂੰ ਮੇਰੀ ਅੱਖ ਖੁੱਲ੍ਹੀ ਤਾਂ ਮੈਨੂੰ ਬੜੀ ਭੁੱਖ ਲੱਗੀ ਹੋਈ ਸੀ ਤੇ ਮੈਂ ਜਲਦੀ-ਜਲਦੀ ਉੱਠ ਕੇ ਚਾਹ ਬਣਾਈ ਤੇ ਚਾਹ ਪੀ ਕੇ ਥੋੜ੍ਹਾ ਜਿਹਾ ਮਨ ਸ਼ਾਂਤ ਹੋਇਆ। ਮੈਨੂੰ ਰਾਤ ਵਾਲੀਆਂ ਸਾਰੀਆਂ ਗੱਲਾਂ ਯਾਦ ਆ ਰਹੀਆਂ ਸੀ। ਮੈਂ ਸੋਚ ਰਿਹਾ ਸੀ ਕਿ ਇੱਕੋ ਪਲ ਵਿੱਚ ਸਭ ਕੀ ਹੋ ਗਿਆ। ਮੇਰੇ ਮਨ ਵਿੱਚ ਥੋੜ੍ਹਾ ਜਿਹਾ ਪਛਤਾਵਾ ਸੀ ਕਿ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਫਿਰ ਮੈਂ ਨੌਕਰੀ 'ਤੇ ਚਲਾ ਗਿਆ ਤੇ ਉੱਥੇ ਵੀ ਸਾਰਾ ਦਿਨ ਮੈਂ ਇਸੇ ਗੱਲ ਬਾਰੇ ਸੋਚਦਾ ਰਿਹਾ ਕਿ ਇਹ ਇੱਕ ਮਿੰਟ ਵਿੱਚ ਕੀ ਹੋ ਗਿਆ। ਜੇਕਰ ਉਹ ਨਿਆਣੀ ਸੀ, ਮੈਂ ਤਾਂ ਵੱਡਾ ਸੀ, ਮੈਨੂੰ ਇਸ ਬਾਰੇ ਸੋਚਣਾ ਚਾਹੀਦਾ ਸੀ। ਹੁਣ ਮੇਰੇ ਦਿਲ ਵਿੱਚ ਇਹ ਗੱਲ ਵੀ ਆ ਰਹੀ ਸੀ ਕਿ ਪਤਾ ਨਹੀਂ ਉਹਨੇ ਸ਼ਰਾਬ ਦੇ ਨਸ਼ੇ ਵਿੱਚ ਕਰ ਦਿੱਤਾ ਜਾਂ ਫਿਰ ਉਹਨੂੰ ਸਾਰੀ ਹੋਸ਼ ਸੀ। ਇਸ ਤਰ੍ਹਾਂ ਮੈਂ ਆਪਣੇ ਮਨ ਵਿੱਚ ਘੜਤਾ ਘੜ ਰਿਹਾ ਸੀ। ਦਿਲ ਕਰਦਾ ਸੀ ਸਿਮਰ ਨੂੰ ਫੋਨ ਕਰਕੇ ਸਾਰੀ ਗੱਲ ਪੁੱਛ ਲਵਾਂ, ਕਿਉਂਕਿ ਮੇਰੇ ਕੋਲ ਸਿਮਰ ਦਾ ਨੰਬਰ ਸੇਵ ਸੀ। ਦਿਲ ਕਰਦਾ ਸੀ ਉਹਦੇ ਕੋਲੋਂ ਮਾਫ਼ੀ ਮੰਗ ਲਵਾਂ। ਫਿਰ ਸੋਚਦਾ ਸੀ ਮੇਰੀ ਕਿਹੜਾ ਇਕੱਲੇ ਦੀ ਗਲਤੀ ਆ, ਉਹਦੀ ਵੀ ਤਾਂ ਗਲਤੀ ਆ, ਕਿਉਂਕਿ ਉਹਨੇ ਪਹਿਲਾਂ ਮੈਨੂੰ ਇਹ ਸਭ ਕਰਨ ਲਈ ਮਜਬੂਰ ਕੀਤਾ, ਮੇਰੀਆਂ ਭਾਵਨਾਵਾਂ ਨੂੰ ਜਗਾ ਦਿੱਤਾ, ਇਸ ਕਰਕੇ ਸਭ ਹੋ ਗਿਆ। ਪਰ ਫਿਰ ਵੀ ਮੈਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਗੁਨ੍ਹੇਗਾਰ ਸਮਝ ਰਿਹਾ ਸੀ। ਬਸ ਇਹ ਗੱਲਾਂ ਕਰਦਾ ਕਰਦਾ ਮੈਂ ਘਰ ਵਾਪਸ ਆ ਗਿਆ। ਮੈਨੂੰ ਲੱਗ ਰਿਹਾ ਸੀ ਕਿ ਜਿਵੇਂ ਮੇਰਾ ਸਰੀਰ ਠੀਕ ਨਾ ਹੋਵੇ। ਜਦੋਂ ਮੈਂ ਘਰ ਆਇਆ ਤਾਂ ਮੈਂ ਵੇਖਿਆ ਕਿ ਸਿਮਰ ਘਰ ਨਹੀਂ ਸੀ। ਮੈਂ ਆਂਟੀ ਨੂੰ ਪੁੱਛਿਆ ਕਿ ਸਿਮਰ ਕਿੱਥੇ ਆ? ਆਂਟੀ ਕਹਿਣ ਲੱਗੀ ਕਿ ਉਹ ਤਾਂ ਕਾਲਜ ਗਈ ਆ, ਕੀ ਗੱਲ, ਕੋਈ ਕੰਮ ਸੀ? ਮੈਂ ਕਿਹਾ ਨਹੀਂ ਨਹੀਂ, ਉਹ ਤਾਂ ਉਹਨੂੰ ਨੋਟਿਸ ਚਾਹੀਦੇ ਸੀ, ਮੈਂ ਉਹਦੇ ਬਾਰੇ ਉਹਨੂੰ ਦੱਸਣਾ ਸੀ। ਆਂਟੀ ਕਹਿਣ ਲੱਗੀ ਠੀਕ ਆ, ਕੋਈ ਗੱਲ ਨਹੀਂ, ਜਦੋਂ ਆ ਜੂਗੀ ਤੁਸੀਂ ਉਦੋਂ ਉਹਦੇ ਨਾਲ ਗੱਲ ਕਰ ਲਿਓ।
ਮੈਂ ਕਿਹਾ ਠੀਕ ਆ। ਹੁਣ ਮੈਨੂੰ ਸਿਮਰ ਦੇ ਆਉਣ ਦਾ ਵੇਟ ਸੀ। ਮੈਨੂੰ ਸਿਮਰ ਕੋਲੋਂ ਡਰ ਵੀ ਲੱਗ ਰਿਹਾ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਉਹਦੇ ਨਾਲ ਕੀ ਗੱਲ ਕਰੂੰਗਾ। ਪਹਿਲਾਂ ਤਾਂ ਮੈਂ ਉਹਨੂੰ ਫੋਨ ਲਗਾਉਣ ਲੱਗਾ, ਫਿਰ ਮੈਂ ਸੋਚਿਆ ਕਿ ਫੋਨ 'ਤੇ ਕੀ ਗੱਲ ਕਰੂੰਗਾ, ਛੱਡ ਘਰ ਆ ਲੈਣ ਦੇ, ਫੇਰ ਹੀ ਗੱਲ ਕਰੂੰਗਾ। ਸ਼ਾਮ ਤੱਕ ਸਿਮਰ ਜਦੋਂ ਘਰ ਆਈ ਤਾਂ ਮੈਂ ਉਹਦੇ ਨਾਲ ਗੱਲ ਕਰਨ ਲਈ ਥੱਲੇ ਉਤਰ ਗਿਆ। ਮੈਂ ਬੜਾ ਜਿਗਰਾ ਜਿਹਾ ਕਰਕੇ ਥੱਲੇ ਗਿਆ। ਉਹ ਵੀ ਮੇਰੇ ਨਾਲ ਨਜ਼ਰਾਂ ਨਹੀਂ ਮਿਲਾ ਰਹੀ ਸੀ। ਮੈਨੂੰ ਲੱਗ ਰਿਹਾ ਸੀ ਕਿ ਉਹਨੂੰ ਸਭ ਯਾਦ ਆ। ਮੈਂ ਮੌਕਾ ਲੱਭ ਰਿਹਾ ਸੀ ਕਿ ਕਦੋਂ ਮੈਂ ਉਹਦੇ ਨਾਲ ਇਸ ਬਾਰੇ ਗੱਲ ਕਰਾਂ। ਫਿਰ ਮੈਂ ਉਹਨੂੰ ਮੈਸੇਜ ਕੀਤਾ। ਓਨਾ ਚਿਰ ਮੇਰੇ ਲਈ ਆਂਟੀ ਚਾਹ ਲੈ ਕੇ ਆਈ। ਮੈਂ ਉਹਨੂੰ ਮੈਸੇਜ ਕਰਕੇ ਕਿਹਾ ਕਿ ਦੋ ਮਿੰਟ ਉੱਪਰ ਆਈਂ, ਮੈਂ ਤੇਰੇ ਨਾਲ ਗੱਲ ਕਰਨੀ ਆ। ਉਹ ਕਹਿਣ ਲੱਗੀ ਠੀਕ ਆ। ਮੈਂ ਚਾਹ ਪੀ ਕੇ ਜਲਦੀ ਜਲਦੀ ਉੱਪਰ ਚਲਾ ਗਿਆ। ਜਦੋਂ ਸਿਮਰ ਉੱਪਰ ਮੇਰੇ ਕੋਲ ਆਈ ਤਾਂ ਮੈਂ ਸਿਮਰ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਰਾਤ ਬਾਰੇ ਗੱਲ ਕਰਨੀ ਸੀ, ਜੋ ਹੋਇਆ ਠੀਕ ਨਹੀਂ ਹੋਇਆ। ਮੈਂ ਤੁਹਾਡੇ ਕੋਲੋਂ ਉਹਦੀ ਮਾਫ਼ੀ ਮੰਗਣੀ ਚਾਹੁੰਦਾ ਆ। ਮੈਂ ਵੀ ਜਾਣਬੁੱਝ ਕੇ ਕੁਝ ਨਹੀਂ ਕੀਤਾ। ਉਹ ਮੇਰੀ ਗੱਲ ਸੁਣ ਕੇ ਹੱਸਣ ਲੱਗ ਪਈ ਤੇ ਮੈਨੂੰ ਉਹਨੇ ਆਪਣੀਆਂ ਬਾਹਾਂ ਵਿੱਚ ਭਰ ਲਿਆ ਤੇ ਮੈਨੂੰ ਕਹਿਣ ਲੱਗੀ, ਇਹਦੇ ਵਿੱਚ ਗਲਤੀ ਵਾਲੀ ਕੀ ਗੱਲ ਆ, ਇਹ ਤਾਂ ਪਿਆਰ ਸੀ ਜੋ ਆਪਾਂ ਦੋਵਾਂ ਨੂੰ ਇੱਕ ਦੂਜੇ ਨਾਲ ਹੋ ਗਿਆ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ ਤੇ ਮੇਰੇ ਮਨ ਵਿੱਚ ਖੁਸ਼ੀ ਪ੍ਰਗਟ ਹੋ ਗਈ, ਕਿਉਂਕਿ ਕਿਤੇ ਨਾ ਕਿਤੇ ਮੈਂ ਵੀ ਉਹਨੂੰ ਪਿਆਰ ਤਾਂ ਕਰਦਾ ਸੀ, ਬਸ ਉਹਨੂੰ ਮੈਂ ਮਹਿਸੂਸ ਉਸ ਦਿਨ ਹੀ ਕੀਤਾ ਸੀ। ਮੈਂ ਉਹਨੂੰ ਕਿਹਾ ਕਿ ਤੂੰ ਮੈਨੂੰ ਆਪਣੇ ਦਿਲ ਦੀ ਗੱਲ ਪਹਿਲਾਂ ਕਿਉਂ ਨਹੀਂ ਕਹੀ? ਉਹ ਕਹਿਣ ਲੱਗੀ, ਮੈਂ ਤੁਹਾਡੇ ਕੋਲੋਂ ਸੰਗਦੀ ਰਹੀ, ਬਸ ਉਸ ਦਿਨ ਸ਼ਰਾਬ ਦੇ ਨਸ਼ੇ ਵਿੱਚ ਮੈਨੂੰ ਪਤਾ ਨਹੀਂ ਲੱਗਿਆ। ਮੈਂ ਸਿਮਰ ਨੂੰ ਕਿਹਾ ਕਿ ਇੱਕ ਗੱਲ ਤੈਨੂੰ ਕਹਾਂ ਕਿ ਕੁੜੀਆਂ ਲਈ ਸ਼ਰਾਬ ਪੀਣਾ ਚੰਗੀ ਗੱਲ ਨਹੀਂ ਆ, ਤੇ ਤੂੰ ਕਦੋਂ ਲੱਗ ਗਈ ਏ ਸ਼ਰਾਬ ਪੀਣ? ਸਿਮਰ ਮੈਨੂੰ ਕਹਿਣ ਲੱਗੀ ਕਿ ਅੱਜ ਕੱਲ੍ਹ ਇਹ ਚੀਜ਼ਾਂ ਨੋਰਮਲ ਨੇ, ਨਾਲੇ ਮੈਂ ਕਿਹੜਾ ਰੋਜ਼ ਪੀਂਦੀ ਆ, ਇਹ ਤਾਂ ਬਸ ਮੇਰੀ ਫਰੈਂਡ ਦੀ ਪਾਰਟੀ ਸੀ, ਉੱਥੇ ਮੈਂ ਇੱਕ ਪੈਗ ਲਾ ਆਈ ਤਾਂ ਘਰ ਆ ਕੇ ਮੈਂ ਹੋਰ ਲਾ ਲਿਆ। ਸਿਮਰ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੈਨੂੰ ਇਹਨਾਂ ਚੀਜ਼ਾਂ ਤੋਂ ਹਟਾ ਦਿਓ, ਮੈਨੂੰ ਤੁਹਾਡਾ ਸਾਥ ਬੜਾ ਚੰਗਾ ਲੱਗਦਾ ਆ। ਉਹਦੀਆਂ ਗੱਲਾਂ ਸੁਣ ਕੇ ਮੇਰਾ ਮਨ ਬੜਾ ਸ਼ਾਂਤ ਹੋਇਆ। ਸਿਮਰ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੈਨੂੰ ਪਿਆਰ ਤਾਂ ਕਰਦੇ ਹੋ? ਮੈਂ ਕਿਹਾ ਹਾਂ, ਮੈਂ ਤੈਨੂੰ ਕਾਫੀ ਦਿਨ ਤੋਂ ਦੇਖਦਾ ਸੀ, ਮੈਂ ਤਾਂ ਜਦੋਂ ਦਾ ਇੱਥੇ ਆਇਆ ਉਦੋਂ ਦਾ ਤੈਨੂੰ ਪਸੰਦ ਕਰਨ ਲੱਗ ਗਿਆ ਸੀ, ਬਸ ਕਹਿਣ ਦੀ ਹਿੰਮਤ ਨਹੀਂ ਹੋ ਰਹੀ ਸੀ। ਮੈਂ ਤਾਂ ਹਰ ਰੋਜ਼ ਤੇਰੇ ਨਾਲ ਗੱਲਾਂ ਕਰਨ ਦੇ ਬਹਾਨੇ ਲੱਭਦਾ ਰਹਿੰਦਾ ਸੀ, ਪਰ ਮੈਨੂੰ ਮੌਕਾ ਨਹੀਂ ਮਿਲਦਾ ਸੀ ਕਿਉਂਕਿ ਆਂਟੀ ਹਰ ਟਾਈਮ ਘਰ ਹੁੰਦੀ ਆ। ਸਿਮਰ ਕਹਿਣ ਲੱਗੀ ਚਲੋ ਕੋਈ ਗੱਲ ਨਹੀਂ, ਹੁਣ ਆਪਣੀ ਗੱਲ ਹੋ ਗਈ ਆ। ਮੈਂ ਸਿਮਰ ਨੂੰ ਕਿਹਾ ਕਿ ਹੁਣ ਮੈਂ ਇੱਕ ਵਾਰ ਤੇਰਾ ਹੱਥ ਫੜ ਲਿਆ, ਮੈਂ ਕਦੇ ਵੀ ਤੇਰਾ ਹੱਥ ਨਹੀਂ ਛੱਡੂੰਗਾ। ਇਸ ਤਰ੍ਹਾਂ ਸਾਡੇ ਵਿੱਚ ਪਿਆਰ ਦੇ ਕੌਲ ਕਰਾਰ ਹੋ ਗਏ ਸੀ। ਹੁਣ ਮੈਂ ਤੇ ਸਿਮਰ ਬਾਹਰ ਵੀ ਮਿਲਦੇ ਰਹਿੰਦੇ ਸੀ। ਮੈਂ ਸਿਮਰ ਨੂੰ ਹਮੇਸ਼ਾ ਕਹਿੰਦਾ ਸੀ ਕਿ ਤੂੰ ਕਦੇ ਵੀ ਸ਼ਰਾਬ ਨਹੀਂ ਪੀਣੀ ਤੇ ਮੁੰਡਿਆਂ ਕੋਲੋਂ ਦੂਰ ਰਹਿਣਾ, ਆਪਣੀ ਪੜ੍ਹਾਈ ਕਰ ਤੇ ਨੌਕਰੀ ਤੇ ਲੱਗ, ਫੇਰ ਆਪਾਂ ਦੋਵੇਂ ਵਿਆਹ ਕਰਵਾ ਲਵਾਂਗੇ। ਸਿਮਰ ਕਹਿੰਦੀ ਸੀ ਠੀਕ ਆ। ਸਿਮਰ ਮੇਰੇ ਬੜੇ ਕਹਿਣੇ ਵਿੱਚ ਚੱਲਦੀ ਸੀ। ਸਿਮਰ ਅੱਗੇ ਨਾਲੋਂ ਕੁਝ ਜ਼ਿਆਦਾ ਹੀ ਸਿਆਣੀ ਹੋ ਗਈ ਲੱਗਦੀ ਸੀ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਸਿਮਰ ਮੇਰੀ ਹਰ ਗੱਲ ਮੰਨਦੀ ਆ।
ਇੱਕ ਦਿਨ ਮੈਂ ਆਪਣੇ ਘਰ ਮੰਮੀ ਡੈਡੀ ਨੂੰ ਮਿਲਣ ਲਈ ਗਿਆ। ਮੈਂ ਆਪਣੇ ਮੰਮੀ ਡੈਡੀ ਨੂੰ ਦੱਸਿਆ ਕਿ ਮੈਂ ਤੁਹਾਡੀ ਨੂੰਹ ਪਸੰਦ ਕਰ ਲਈ ਆ। ਮੰਮੀ ਕਹਿਣ ਲੱਗੀ ਕਿ ਜ਼ਰੂਰ ਤੇਰੇ ਨਾਲ ਨੌਕਰੀ ਕਰਦੀ ਹੋਊਗੀ। ਮੈਂ ਕਿਹਾ ਨਹੀਂ, ਅਜੇ ਉਹ ਪੜ੍ਹਾਈ ਕਰਦੀ ਆ, ਬਸ ਜਲਦੀ ਹੀ ਨੌਕਰੀ ਲੱਗ ਜਾਊਗੀ। ਮੰਮੀ ਕਹਿਣ ਲੱਗੀ ਕਿ ਸਾਨੂੰ ਸਾਡੀ ਨੂੰਹ ਨਾਲ ਮਿਲਵਾ। ਮੈਂ ਕਿਹਾ ਨਹੀਂ ਨਹੀਂ, ਅਜੇ ਨਹੀਂ, ਅਜੇ ਥੋੜ੍ਹਾ ਟਾਈਮ ਰੁਕ ਕੇ ਮਿਲਵਾਊਂਗਾ, ਕਿਉਂਕਿ ਉਹਦੇ ਘਰਦਿਆਂ ਨੂੰ ਵੀ ਸਾਡੇ ਬਾਰੇ ਅਜੇ ਨਹੀਂ ਪਤਾ। ਪਹਿਲਾਂ ਕੁੜੀ ਦੇ ਘਰ ਗੱਲ ਕਰਾਂਗੇ, ਫਿਰ ਮੈਂ ਤੁਹਾਡੇ ਨਾਲ ਉਹਨੂੰ ਮਿਲਵਾਊਂਗਾ। ਮੰਮੀ ਕਹਿਣ ਲੱਗੀ ਠੀਕ ਆ। ਮੰਮੀ ਨੇ ਮੈਨੂੰ ਦੱਸਿਆ ਕਿ ਤੇਰੇ ਛੋਟੇ ਭਰਾ ਨੇ ਵੀ ਇੱਕ ਕੁੜੀ ਪਸੰਦ ਕਰ ਲਈ ਆ, ਇਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਮੇਰਾ ਛੋਟਾ ਭਰਾ ਪੜ੍ਹਾਈ ਕਰਕੇ ਫੈਕਟਰੀ ਵਿੱਚ ਕੰਮ 'ਤੇ ਲੱਗਾ ਹੋਇਆ ਸੀ। ਉਹ ਉੱਥੇ ਲਿਖਣ ਪੜ੍ਹਨ ਦਾ ਕੰਮ ਕਰਦਾ ਸੀ। ਉਹਦੀ ਤਨਖਾਹ ਵੀ ਵਧੀਆ ਸੀ। ਮੈਂ ਬੜਾ ਖੁਸ਼ ਹੋਇਆ। ਮੈਂ ਛੋਟੇ ਨੂੰ ਬੜਾ ਛੇੜ ਰਿਹਾ ਸੀ ਕਿ ਭਾਬੀ ਦੀ ਫੋਟੋ ਵਿਖਾ। ਉਹ ਕਹਿਣ ਲੱਗਿਆ ਕਿ ਜਿੱਦਾਂ ਤੁਹਾਡਾ ਸਰਪ੍ਰਾਈਜ਼ ਆ, ਉੱਦਾਂ ਹੀ ਮੇਰਾ ਵੀ ਸਰਪ੍ਰਾਈਜ਼ ਆ। ਮੈਂ ਅਜੇ ਤੁਹਾਨੂੰ ਆਪਣੀ ਸਹੇਲੀ ਦੀ ਫੋਟੋ ਨਹੀਂ ਵਿਖਾਉਣੀ। ਇਸ ਤਰ੍ਹਾਂ ਸਾਡਾ ਪਰਿਵਾਰ ਬੜਾ ਖੁਸ਼ ਸੀ। ਮੰਮੀ ਕਹਿਣ ਲੱਗੀ ਕਿ ਬਸ ਮੈਨੂੰ ਤਾਂ ਇਹ ਆ ਕਿ ਮੇਰੀਆਂ ਨੌਹਾਂ ਸਾਡਾ ਮਾਣ ਤਾਣ ਕਰਨ ਤੇ ਸਾਡਾ ਪਰਿਵਾਰ ਇੱਕ ਰਹੇ, ਹੋਰ ਮੈਨੂੰ ਕੁਝ ਨਹੀਂ ਚਾਹੀਦਾ, ਕੁੜੀ ਚਾਹੇ ਜਿਹੜੀ ਕਾਸਟ ਦੀ ਮਰਜ਼ੀ ਹੋਵੇ। ਮੈਂ ਮੰਮੀ ਨੂੰ ਕਿਹਾ ਕਿ ਮੇਰੇ ਵਾਲੀ ਤਾਂ ਆਪਣੀ ਕਾਸਟ ਦੀ ਆ। ਮੇਰਾ ਭਰਾ ਕਹਿਣ ਲੱਗਾ ਮੇਰੀ ਵਾਲੀ ਵੀ ਆਪਣੀ ਹੀ ਕਾਸਟ ਦੀ ਆ। ਇਸ ਤਰ੍ਹਾਂ ਅਸੀਂ ਤਿੰਨੋਂ ਮਾਂ ਪੁੱਤ ਬੈਠ ਕੇ ਮਜ਼ਾਕ ਕਰ ਰਹੇ ਸੀ। ਇੰਨੇ ਟਾਈਮ ਤੱਕ ਡੈਡੀ ਆ ਗਿਆ। ਮੰਮੀ ਨੇ ਡੈਡੀ ਨੂੰ ਵੀ ਇਹ ਗੱਲ ਦੱਸੀ। ਡੈਡੀ ਕਹਿਣ ਲੱਗਾ ਵੇਖ ਲਾ ਅੱਜ ਕੱਲ੍ਹ ਦਾ ਜ਼ਮਾਨਾ, ਆਪੇ ਆਪਣੀਆਂ ਘਰ ਵਾਲੀਆਂ ਪਸੰਦ ਕਰ ਲੈਂਦੇ ਨੇ। ਚਲੋ ਵਧੀਆ ਏ, ਬਾਅਦ ਵਿੱਚ ਆਪਾਂ ਨੂੰ ਕੋਈ ਦੋਸ਼ ਨਹੀਂ ਦੇਣਗੇ ਕਿ ਸਾਡੇ ਲਈ ਇੱਦਾਂ ਦੀ ਕੁੜੀ ਲੱਭ ਦਿੱਤੀ ਜਾਂ ਉੱਦਾਂ ਦੀ ਕੁੜੀ ਲੱਭ ਦਿੱਤੀ। ਅਸੀਂ ਸਾਰੇ ਬੜੇ ਖੁਸ਼ ਸੀ। ਮੈਂ ਦੋ ਦਿਨ ਦੀ ਛੁੱਟੀ ਲਈ ਹੋਈ ਸੀ। ਮੈਂ ਦੋ ਦਿਨ ਆਪਣੇ ਘਰ ਰਹਿਣਾ ਸੀ। ਸਿਮਰ ਮੈਨੂੰ ਵਾਰ-ਵਾਰ ਫੋਨ ਕਰ ਰਹੀ ਸੀ ਕਿ ਤੁਸੀਂ ਕਦੋਂ ਵਾਪਸ ਆਓਗੇ। ਮੈਂ ਸਿਮਰ ਨੂੰ ਦੱਸਿਆ ਕਿ ਮੈਂ ਆਪਣੇ ਘਰ ਆਪਣੇ ਰਿਸ਼ਤੇ ਬਾਰੇ ਗੱਲ ਕਰ ਲਈ ਆ, ਮੇਰੇ ਘਰਦਿਆਂ ਨੂੰ ਕੋਈ ਇਤਰਾਜ਼ ਨਹੀਂ ਆ। ਸਿਮਰ ਬੜੀ ਖੁਸ਼ ਹੋਈ। ਸਿਮਰ ਕਹਿਣ ਲੱਗੀ ਤੁਸੀਂ ਤਾਂ ਮੈਨੂੰ ਸਰਪ੍ਰਾਈਜ਼ ਹੀ ਦੇ ਦਿੱਤਾ। ਮੈਂ ਸਿਮਰ ਨੂੰ ਕਿਹਾ ਕਿ ਹੁਣ ਤੂੰ ਜਲਦੀ ਜਲਦੀ ਆਪਣੀ ਪੜ੍ਹਾਈ ਪੂਰੀ ਕਰ ਲਾ। ਦੋ ਦਿਨਾਂ ਬਾਅਦ ਮੈਂ ਆਪਣੇ ਦੁਬਾਰਾ ਫਿਰ ਨੌਕਰੀ 'ਤੇ ਚਲਾ ਗਿਆ। ਉੱਥੇ ਜਾ ਕੇ ਮੈਂ ਸਿਮਰ ਨੂੰ ਮਿਲਿਆ। ਮੈਂ ਸਿਮਰ ਨੂੰ ਇੱਕ ਰਿੰਗ ਵੀ ਦਿੱਤੀ ਜੋ ਮੰਮੀ ਨੇ ਮੈਨੂੰ ਫੜਾਈ ਸੀ ਕਿ ਮੇਰੀ ਨੂੰਹ ਨੂੰ ਪਾ ਦੀਂ। ਮੈਂ ਮੰਮੀ ਨੂੰ ਕਿਹਾ ਕਿ ਇਹ ਮੈਂ ਅੰਗੇਜਮੈਂਟ ਵਾਲੇ ਦਿਨ ਪਾ ਦੂੰਗਾ। ਮੰਮੀ ਕਹਿਣ ਲੱਗੀ ਨਹੀਂ, ਇਹ ਤਾਂ ਬਸ ਮੇਰੇ ਵੱਲੋਂ ਛੋਟਾ ਜਿਹਾ ਤੋਹਫ਼ਾ ਆ, ਅੰਗੂਠੀ ਮੇਰੀ ਨੂੰਹ ਨੂੰ ਦੇ ਦੇ ਤੇ ਉਹਨੂੰ ਕਹੀਂ ਕਿ ਤੇਰੀ ਸੱਸ ਦੀ ਅੰਗੂਠੀ ਆ, ਇਹਨੂੰ ਸੰਭਾਲ ਕੇ ਰੱਖੀਂ। ਮੰਮੀ ਕਹਿਣ ਲੱਗੀ ਕਿ ਇਹ ਅੰਗੂਠੀ ਮੈਂ ਆਪਣੀ ਵੱਡੀ ਨੂੰਹ ਲਈ ਬਣਾਈ ਸੀ ਤੇ ਜਦੋਂ ਛੋਟੇ ਦਾ ਕਰਾਂਗੇ ਫੇਰ ਇਹ ਅੰਗੂਠੀ ਆਪਾਂ ਛੋਟੇ ਨੂੰ ਵੀ ਦੇਵਾਂਗੇ। ਇਸ ਨਾਲ ਸੱਸ ਨੂੰਹ ਦਾ ਪਿਆਰ ਬਣਿਆ ਰਹਿੰਦਾ ਆ, ਕਿਉਂਕਿ ਮੇਰੀ ਸੱਸ ਨੇ ਵੀ ਮੈਨੂੰ ਇਹ ਅੰਗੂਠੀ ਦਿੱਤੀ ਸੀ। ਮੈਂ ਉਹ ਅੰਗੂਠੀ ਸਿਮਰ ਦੀ ਉਂਗਲੀ 'ਚ ਪਾ ਦਿੱਤੀ। ਸਿਮਰ ਬੜੀ ਖੁਸ਼ ਹੋਈ। ਸਿਮਰ ਕਹਿਣ ਲੱਗੀ ਕਿ ਇਹ ਤਾਂ ਬੜੀ ਮਹਿੰਗੀ ਰਿੰਗ ਆ। ਮੈਂ ਸਿਮਰ ਨੂੰ ਕਿਹਾ ਕਿ ਇਹ ਕਿਹੜੀ ਗੱਲ ਆ, ਤੈਨੂੰ ਇਸ ਤੋਂ ਵਧੀਆ ਵਧੀਆ ਅੰਗੂਠੀਆਂ ਵਿਆਹ ਵੇਲੇ ਕਰਵਾ ਕੇ ਦੇਵਾਂਗੇ। ਸਿਮਰ ਬੜੀ ਖੁਸ਼ ਸੀ। ਸਿਮਰ ਨੂੰ ਇਹੋ ਜਿਹੀ ਚੀਜ਼ਾਂ ਬੜੀਆਂ ਪਸੰਦ ਸੀ।
ਫਿਰ ਮੈਂ ਤੇ ਸਿਮਰ ਸ਼ਾਪਿੰਗ ਲਈ ਮਾਲ ਚਲੇ ਗਏ। ਉੱਥੇ ਸਿਮਰ ਨੂੰ ਕਿਸੇ ਦਾ ਵਾਰ-ਵਾਰ ਫੋਨ ਆ ਰਿਹਾ ਸੀ। ਸਿਮਰ ਮੇਰੇ ਕੋਲੋਂ ਲੁਕੋ ਕੇ ਫੋਨ ਕੱਟ ਰਹੀ ਸੀ। ਮੈਂ ਸਿਮਰ ਨੂੰ ਪੁੱਛਿਆ ਕਿ ਫੋਨ ਕਿਹਦਾ ਆ? ਸਿਮਰ ਮੈਨੂੰ ਕੁਝ ਦੱਸ ਨਹੀਂ ਰਹੀ ਸੀ। ਸਿਮਰ ਕਹਿ ਰਹੀ ਸੀ ਕਿ ਮੇਰੀ ਇੱਕ ਦੋਸਤ ਆ, ਉਹ ਐਵੇਂ ਮੈਨੂੰ ਵਾਰ-ਵਾਰ ਫੋਨ ਕਰਕੇ ਤੰਗ ਕਰੀ ਜਾਂਦੀ ਆ। ਮੈਂ ਸਿਮਰ ਨੂੰ ਪੁੱਛਿਆ ਕਿ ਤੇਰੀ ਦੋਸਤ ਆ ਤਾਂ ਤੂੰ ਗੱਲ ਕਰ, ਹੋ ਸਕਦਾ ਉਹਨੂੰ ਕੋਈ ਕੰਮ ਹੋਵੇ। ਉਹ ਕਹਿਣ ਲੱਗੀ, ਨਹੀਂ ਨਹੀਂ ਕੰਮ ਕੋਈ ਨਹੀਂ, ਐਵੇਂ ਉੱਦਾਂ ਹੀ ਮੇਰੇ ਨਾਲ ਚਿੰਬੜੀ ਰਹਿੰਦੀ ਆ। ਮੈਨੂੰ ਇਹ ਸਭ ਚੰਗਾ ਨਹੀਂ ਲੱਗਦਾ। ਸਾਰਾ ਦਿਨ ਬਸ ਕਹੂਗੀ ਮੇਰੇ ਨਾਲ ਹੀ ਰਹੇ, ਮੇਰੇ ਨਾਲ ਇਹ ਗੱਲ ਕਰ। ਉਹ ਕੁੜੀ ਨੂੰ ਮੁੰਡਿਆਂ 'ਚ ਕੋਈ ਇੰਟਰਸਟ ਨਹੀਂ ਆ, ਉਹਨੂੰ ਬਸ ਮੇਰੇ 'ਚ ਹੀ ਇੰਟਰਸਟ ਆ, ਇਸੇ ਕਰਕੇ ਉਹ ਮੈਨੂੰ ਤੰਗ ਕਰਦੀ ਰਹਿੰਦੀ ਆ। ਮੈਂ ਇਹਦੇ ਕੋਲੋਂ ਬੜੀ ਪਰੇਸ਼ਾਨ ਆ। ਮੈਂ ਸਿਮਰ ਨੂੰ ਕਿਹਾ, ਫਿਰ ਤਾਂ ਤੈਨੂੰ ਇਹਦਾ ਨੰਬਰ ਬਲੌਕ ਕਰ ਦੇਣਾ ਚਾਹੀਦਾ। ਸਿਮਰ ਨੇ ਮੇਰੇ ਸਾਹਮਣੇ ਉਸ ਕੁੜੀ ਦਾ ਨੰਬਰ ਬਲੌਕ ਕਰ ਦਿੱਤਾ। ਫਿਰ ਅਸੀਂ ਘਰ ਵਾਪਸ ਆ ਗਏ। ਹੁਣ ਮੈਂ ਸਿਮਰ ਦੇ ਘਰਦਿਆਂ ਦੇ ਸਾਹਮਣੇ ਸਿਮਰ ਨਾਲ ਆ ਜਾਂਦਾ ਸੀ, ਕਿਉਂਕਿ ਸਿਮਰ ਦੇ ਘਰਦਿਆਂ ਨੂੰ ਸਾਡੇ 'ਤੇ ਕੋਈ ਸ਼ੱਕ ਨਹੀਂ ਸੀ। ਸਿਮਰ ਦੀ ਮੰਮੀ ਮੇਰੇ 'ਤੇ ਬੜਾ ਯਕੀਨ ਕਰਦੀ ਸੀ। ਉਹ ਕਹਿੰਦੀ ਸੀ ਕਿ ਇਹ ਬੜਾ ਸਿਆਣਾ ਮੁੰਡਾ ਆ। ਉਹ ਕਈ ਵਾਰ ਦਵਾਈ ਲੈਣ ਵੀ ਸਿਮਰ ਨੂੰ ਮੇਰੇ ਨਾਲ ਭੇਜ ਦਿੰਦੀ ਸੀ, ਕਿਉਂਕਿ ਸਿਮਰ ਨੂੰ ਸਾਹ ਦੀ ਪ੍ਰੋਬਲਮ ਸੀ, ਸਿਮਰ ਦੀ ਦਵਾਈ ਚੱਲਦੀ ਸੀ। ਉਹ ਮੇਰੇ 'ਤੇ ਬੜਾ ਯਕੀਨ ਕਰਦੇ ਸੀ। ਹੁਣ ਸਿਮਰ ਦੀ ਪੜ੍ਹਾਈ ਵੀ ਕੰਪਲੀਟ ਹੋ ਗਈ ਸੀ। ਇੱਕ ਦਿਨ ਡੈਡੀ ਦਾ ਮੈਨੂੰ ਅਚਾਨਕ ਫੋਨ ਆਇਆ। ਉਹ ਮੈਨੂੰ ਕਹਿਣ ਲੱਗਾ ਕਿ ਤੇਰੀ ਮੰਮੀ ਬੜੀ ਬਿਮਾਰ ਆ, ਤੂੰ ਜਲਦੀ ਉਹਨੂੰ ਮਿਲਣ ਲਈ ਆ ਜਾ। ਮੈਂ ਉਸੇ ਦਿਨ ਛੁੱਟੀ ਲੈ ਕੇ ਮੰਮੀ ਨੂੰ ਮਿਲਣ ਚਲਾ ਗਿਆ। ਡਾਕਟਰ ਨੇ ਦੱਸਿਆ ਕਿ ਮੰਮੀ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਆ, ਜ਼ਿਆਦਾ ਖਤਰੇ ਵਾਲੀ ਕੋਈ ਗੱਲ ਨਹੀਂ ਆ, ਬਸ ਦਵਾਈ ਲੈ ਲੈਣਗੇ ਤਾਂ ਠੀਕ ਹੋ ਜਾਊਗੇ। ਮੰਮੀ ਮੈਨੂੰ ਕਹਿਣ ਲੱਗੇ ਕਿ ਪੁੱਤ ਹੁਣ ਤੂੰ ਆਪਣਾ ਵਿਆਹ ਕਰਵਾ ਲਾ। ਮੈਂ ਚਾਹੁੰਦੀ ਹਾਂ ਕਿ ਮੇਰੇ ਦੋਵੇਂ ਬੱਚੇ ਮੇਰੀਆਂ ਅੱਖਾਂ ਸਾਹਮਣੇ ਹੀ ਵਿਆਹੇ ਜਾਣ, ਬਾਅਦ ਵਿੱਚ ਕੀ ਪਤਾ ਮੈਂ ਕਦੋਂ ਅੱਖਾਂ ਮੀਚ ਜਾਵਾਂ। ਮੈਂ ਮੰਮੀ ਨੂੰ ਕਿਹਾ ਕਿ ਤੁਸੀਂ ਇੱਦਾਂ ਦੀਆਂ ਗੱਲਾਂ ਨਾ ਕਰੋ। ਮੰਮੀ ਕਹਿਣ ਲੱਗੀ, ਕੀ ਪਤਾ ਹੁੰਦਾ, ਕੀ ਭਰੋਸਾ ਜ਼ਿੰਦਗੀ ਦਾ। ਮੈਂ ਕਿਹਾ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਅੱਜ ਹੀ ਕੁੜੀ ਦੇ ਘਰਦਿਆਂ ਨਾਲ ਗੱਲ ਕਰ ਲੈਂਦਾ। ਫਿਰ ਮੈਂ ਵਾਪਸ ਚਲਾ ਗਿਆ ਤੇ ਮੈਂ ਸਿਮਰ ਨਾਲ ਇਹ ਗੱਲ ਕੀਤੀ ਸੀ। ਸਿਮਰ ਕਹਿਣ ਲੱਗੀ, ਕੋਈ ਗੱਲ ਨਹੀਂ, ਹੌਲੀ ਹੌਲੀ ਆਪਾਂ ਵਿਆਹ ਕਰਵਾ ਲੈਂਦੇ ਹਾਂ, ਪਰ ਅਜੇ ਮੈਂ ਵਿਆਹ ਨਹੀਂ ਕਰਵਾ ਸਕਦੀ। ਮੈਂ ਮੰਮੀ ਨਾਲ ਫੋਨ 'ਤੇ ਗੱਲ ਕੀਤੀ ਤੇ ਮੰਮੀ ਨੂੰ ਕਿਹਾ ਕਿ ਮੰਮੀ ਤੁਸੀਂ ਛੋਟੇ ਦਾ ਵਿਆਹ ਕਰ ਲਵੋ, ਮੈਂ ਛੇ ਮਹੀਨੇ ਰੁਕ ਕੇ ਵਿਆਹ ਕਰਵਾਵਾਂਗਾ, ਕਿਉਂਕਿ ਉਹਦੀ ਅਜੇ ਪੜ੍ਹਾਈ ਕੰਪਲੀਟ ਨਹੀਂ ਹੋਈ। ਇਸ ਗੱਲ ਲਈ ਮੇਰੇ ਘਰ ਦੇ ਮੰਨ ਗਏ। ਮੰਮੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਉਹ ਆਪਾਂ ਨੂੰ ਕੁੜੀ ਨੂੰ ਮਿਲਵਾ ਰਿਹਾ, ਪਹਿਲਾਂ ਆਪਾਂ ਕੁੜੀ ਨੂੰ ਮਿਲਾਂਗੇ, ਫਿਰ ਉਹਦੇ ਘਰਦਿਆਂ ਨੂੰ ਮਿਲਾਂਗੇ। ਮੰਮੀ ਨੇ ਦੱਸਿਆ ਕਿ ਕੁੜੀ ਦੇ ਘਰ ਪਹਿਲਾਂ ਹੀ ਪਤਾ ਆ, ਪਹਿਲਾਂ ਆਪਾਂ ਕੁੜੀ ਨੂੰ ਮਿਲਾਂਗੇ, ਤੂੰ ਵੀ ਸਿੱਧਾ ਸ਼ਹਿਰ ਵਿੱਚ ਆ ਜਾਵੀਂ। ਮੈਂ ਵੀ ਇੱਧਰੋਂ ਚਲਾ ਗਿਆ ਤੇ ਉੱਧਰੋਂ ਮੰਮੀ ਡੈਡੀ, ਮੇਰਾ ਛੋਟਾ ਭਰਾ ਉੱਥੇ ਹੋਟਲ ਵਿੱਚ ਪਹਿਲਾਂ ਹੀ ਬੈਠੇ ਸੀ ਜਿੱਥੇ ਸਾਨੂੰ ਕੁੜੀ ਨੇ ਮਿਲਣਾ ਸੀ। ਮੈਂ ਚਾਹ ਲੈਣ ਲਈ ਚਲਾ ਗਿਆ। ਜਦੋਂ ਮੈਂ ਵਾਪਸ ਆਇਆ ਤਾਂ ਕੁੜੀ ਉੱਥੇ ਆ ਚੁੱਕੀ ਸੀ। ਜਦੋਂ ਮੈਨੂੰ ਛੋਟੇ ਨੇ ਕੁੜੀ ਨਾਲ ਮਿਲਵਾਇਆ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਉਹ ਕੁੜੀ ਕੋਈ ਹੋਰ ਨਹੀਂ, ਉਹ ਕੁੜੀ ਸਿਮਰ ਸੀ। ਸਿਮਰ ਵੀ ਮੈਨੂੰ ਵੇਖ ਕੇ ਹੈਰਾਨ ਜਿਹੀ ਰਹਿ ਗਈ। ਮੈਂ ਕਿਹਾ, ਸਿਮਰ ਤੁਸੀਂ? ਅਚਾਨਕ ਮੇਰੇ ਮੂੰਹੋਂ ਸਿਮਰ ਦਾ ਨਾਮ ਸੁਣ ਕੇ ਮੇਰਾ ਭਰਾ ਖੜ੍ਹਾ ਹੋ ਗਿਆ।
ਤੇ ਕਹਿਣ ਲੱਗਾ, ਤੁਸੀਂ ਦੋਵੇਂ ਇੱਕ ਦੂਜੇ ਨੂੰ ਜਾਣਦੇ ਹੋ? ਮੈਂ ਕਿਹਾ, ਹਾਂ, ਮੈਂ ਇਹਨਾਂ ਦੇ ਘਰ ਕਿਰਾਏ ਤੇ ਰਹਿੰਦਾ ਆ। ਇਹ ਸੁਣ ਕੇ ਮੇਰੇ ਘਰ ਦੇ ਕਹਿਣ ਲੱਗੇ, ਇਹ ਤਾਂ ਬਹੁਤ ਵਧੀਆ ਗੱਲ ਆ, ਇਹ ਤਾਂ ਘਰ ਦੀ ਕੁੜੀ ਆ। ਸਿਮਰ ਚੁੱਪ ਰਹੀ। ਮੈਂ ਹੈਰਾਨ ਸੀ ਕਿ ਸਿਮਰ ਇੱਦਾਂ ਕਿਵੇਂ ਕਰ ਸਕਦੀ ਆ, ਉਹ ਇੱਕੋ ਟਾਈਮ ਦੋ ਮੁੰਡਿਆਂ ਨਾਲ ਪਿਆਰ ਕਿਵੇਂ ਕਰ ਸਕਦੀ ਆ। ਪਰ ਮੈਂ ਉੱਥੇ ਚੁੱਪ ਰਿਹਾ। ਮੈਂ ਆਪਣੇ ਆਪ ਨੂੰ ਮਸਾਂ ਘੁੱਟ ਕੇ ਰੱਖਿਆ ਕਿਉਂਕਿ ਮੇਰਾ ਭਰਾ ਬੜਾ ਖੁਸ਼ ਸੀ। ਸਿਮਰ ਮੇਰੇ ਘਰਦਿਆਂ ਨਾਲ ਗੱਲਾਂ ਕਰ ਰਹੀ ਸੀ ਤੇ ਵਾਰ-ਵਾਰ ਮੇਰੇ ਵੱਲ ਵੇਖ ਰਹੀ ਸੀ। ਮੈਂ ਆਪਣੇ ਭਰਾ ਨੂੰ ਕਿਹਾ ਕਿ ਹੁਣ ਮੈਂ ਚੱਲਦਾ ਆ, ਕੁੜੀ ਵਧੀਆ ਆ, ਬੈਸਟ ਆਫ ਲੱਕ ਕਹਿ ਕੇ ਮੈਂ ਉੱਥੋਂ ਨਿਕਲ ਪਿਆ ਤੇ ਮੈਂ ਆਪਣੇ ਕਮਰੇ 'ਚ ਆ ਕੇ ਬੜਾ ਰੋਇਆ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਸਿਮਰ ਮੇਰੇ ਨਾਲ ਇਸ ਤਰ੍ਹਾਂ ਧੋਖਾ ਕਰ ਗਈ। ਜਦੋਂ ਸਿਮਰ ਵਾਪਸ ਘਰ ਆਈ ਤਾਂ ਮੇਰੇ ਕੋਲੋਂ ਮਾਫੀ ਮੰਗਣ ਲੱਗੀ। ਮੈਂ ਕੁਝ ਨਾ ਬੋਲਿਆ, ਮੈਂ ਬਸ ਆਪਣੇ ਭਰਾ ਲਈ ਖੁਸ਼ ਸੀ। ਸਿਮਰ ਨੇ ਖੁਸ਼ੀ-ਖੁਸ਼ੀ ਮੇਰੇ ਭਰਾ ਨਾਲ ਵਿਆਹ ਕਰਵਾ ਲਿਆ, ਪਰ ਮੈਂ ਅੰਦਰੋਂ ਬਿਲਕੁਲ ਟੁੱਟ ਚੁੱਕਿਆ ਸੀ। ਮੈਂ ਅੱਜ ਤੱਕ ਆਪਣੇ ਭਰਾ ਨੂੰ ਵੀ ਇਹ ਗੱਲ ਨਹੀਂ ਦੱਸੀ ਜੋ ਹੋਇਆ, ਮੈਂ ਉੱਥੇ ਹੀ ਖਤਮ ਕਰ ਦਿੱਤਾ। ਪਰ ਮੈਂ ਅੱਜ ਤੱਕ ਵਿਆਹ ਵੀ ਨਹੀਂ ਕਰਵਾਇਆ। ਸਿਮਰ ਨੇ ਮੇਰੇ ਨਾਲ ਇੰਜ ਕਿਉਂ ਕੀਤਾ, ਮੈਂ ਉਹਨੂੰ ਕਦੇ ਇਹ ਵੀ ਨਹੀਂ ਪੁੱਛਿਆ। ਸ਼ਾਇਦ ਸਿਮਰ ਮੇਰੇ ਨਾਲ ਟਾਈਮ ਪਾਸ ਕਰਦੀ ਸੀ ਤੇ ਉਹਦੇ ਨਾਲ ਸੱਚਾ ਪਿਆਰ ਕਰਦੀ ਸੀ। ਜੋ ਉਸ ਰਾਤ ਉਹਨੇ ਮੇਰੇ ਨਾਲ ਕੀਤਾ, ਸ਼ਾਇਦ ਨਸ਼ੇ ਵਿੱਚ ਕਰ ਲਿਆ। ਜੇਕਰ ਮੈਂ ਆਪਣੇ ਭਰਾ ਨੂੰ ਇਹ ਗੱਲ ਦੱਸ ਦਿੰਦਾ ਤਾਂ ਸ਼ਾਇਦ ਮੇਰਾ ਭਰਾ ਮੈਨੂੰ ਕਦੇ ਮਾਫ ਨਾ ਕਰਦਾ। ਮੈਂ ਆਪਣੀ ਜ਼ਿੰਦਗੀ ਵਿੱਚ ਖੁਸ਼ ਨਹੀਂ ਹਾਂ, ਪਰ ਉਹ ਆਪਣੀ ਜ਼ਿੰਦਗੀ ਵਿੱਚ ਬੜੇ ਖੁਸ਼ ਨੇ। ਮੈਂ ਬਸ ਸਾਰੀ ਉਮਰ ਉਸੇ ਯਾਦਾਂ ਵਿੱਚ ਡੁੱਬ ਕੇ ਰਹਿ ਗਿਆ। ਮੈਨੂੰ ਕਈ ਵਾਰ ਮੰਮੀ ਨੇ ਉਸ ਕੁੜੀ ਬਾਰੇ ਪੁੱਛਿਆ ਕਿ ਸਾਨੂੰ ਮਿਲਵਾ, ਪਰ ਮੈਂ ਕਹਿ ਦਿੱਤਾ ਕਿ ਉਸ ਕੁੜੀ ਨੇ ਵੀ ਹੋਰ ਕਿਤੇ ਕਰਵਾ ਲਿਆ, ਉਹ ਮੈਨੂੰ ਧੋਖਾ ਦੇ ਗਈ ਆ, ਹੁਣ ਮੈਂ ਵਿਆਹ ਨਹੀਂ ਕਰਵਾਉਣਾ। ਮੰਮੀ ਵੀ ਮੇਰੇ ਲਈ ਬੜੀ ਉਦਾਸ ਸੀ, ਪਰ ਮੈਂ ਮੰਮੀ ਸਾਹਮਣੇ ਖੁਸ਼ ਹੋ ਕੇ ਰਹਿੰਦਾ ਸੀ। ਬੇਸ਼ੱਕ ਮੇਰਾ ਦਿਲ ਬਿਲਕੁਲ ਟੁੱਟ ਕੇ ਰਹਿ ਗਿਆ ਸੀ। ਮੈਂ ਮੰਮੀ ਨੂੰ ਆਪਣਾ ਦੁੱਖ ਮਹਿਸੂਸ ਨਹੀਂ ਹੋਣ ਦਿੰਦਾ ਸੀ ਕਿਉਂਕਿ ਉਹ ਦਿਲ ਦੀ ਮਰੀਜ਼ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਕਰਕੇ ਮੰਮੀ ਨੂੰ ਕੋਈ ਦੁੱਖ ਹੋਵੇ। ਜਦੋਂ ਮੰਮੀ ਮੈਨੂੰ ਵਿਆਹ ਲਈ ਕਹਿੰਦੀ ਸੀ ਤੇ ਮੈਂ ਮੰਮੀ ਨੂੰ ਕਹਿ ਦਿੰਦਾ ਸੀ ਕਿ ਮੈਂ ਅਜੇ ਨਹੀਂ ਕਰਵਾਉਣਾ, ਪਰ ਮੈਂ ਹੌਲੀ-ਹੌਲੀ ਤੁਹਾਡੀ ਇਹ ਰੀਝ ਪੂਰੀ ਕਰ ਦੇਊਂਗਾ, ਪਰ ਮੈਨੂੰ ਥੋੜ੍ਹਾ ਟਾਈਮ ਦੇ ਦਿਓ। ਮੇਰੇ ਲਈ ਇਹ ਇੰਨਾ ਸੌਖਾ ਨਹੀਂ ਸੀ। ਮੈਂ ਪਿਆਰ ਦੇ ਚੱਕਰ ਵਿੱਚ ਪੈ ਕੇ ਬੜਾ ਪਛਤਾ ਰਿਹਾ ਸੀ। ਮੈਂ ਵਧੀਆ ਆਪਣੀ ਲਾਈਫ ਵਿੱਚ ਖੁਸ਼ ਸੀ, ਐਵੇਂ ਪਿਆਰ ਦਾ ਰੋਗ ਲਗਾ ਲਿਆ। ਹੌਲੀ-ਹੌਲੀ ਮੂਵ ਔਨ ਹੋ ਜਾਊਂਗਾ, ਪਰ ਅਜੇ ਮੁਸ਼ਕਿਲ ਸੀ। ਮੈਂ ਤਾਂ ਇਹੀ ਸਲਾਹ ਦਿੰਦਾ ਕਿ ਪਿਆਰ ਦੇ ਚੱਕਰ ਵਿੱਚ ਪੈਣਾ ਹੀ ਨਹੀਂ ਚਾਹੀਦਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।